ਜੋ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਦਰਿਆ ਸਤਲੁਜ ਦੀ ਹੈ 7 ਅਗਸਤ 2025 ਟਾਈਮ ਸ਼ਾਮ ਦੇ 5 ਵਜੇ ਦੀ ਤਾਂ ਤਸਵੀਰਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ ਟੋਏ ਪਏ ਹੋਏ ਐ ਇਸ ਜਗ੍ਹਾ ਤੇ ਸਾਰਾ ਦਰਿਆ ਸਤਲੁਜ ਦਾ ਪਾਣੀ ਪਾਣੀ ਸੀ ਕਿਉਂਕਿ ਬੀਤੀ ਰਾਤ 12 ਵਜੇ ਪਾਣੀ ਇੱਥੇ ਆਉਂਦਾ ਹੈ ਤਸਵੀਰ ਤੱਕ ਇੱਥੇ ਸਿਰਫ ਪਾਣੀ ਪਾਣੀ ਹੁੰਦਾ ਹੈ ਪਰ ਹੁਣ ਦੀ ਜਮ ਤਾਜ਼ਾ ਅਪਡੇਟ ਤੁਹਾਨੂੰ ਦੇ ਰਿਹਾ ਵਾਂ ਦਰਿਆ ਸਤਲੁਜ ਦਾ ਪਾਣੀ ਹੁਣ ਉਤਰ ਚੁੱਕਿਆ ਕਿੰਨੇ ਫੁੱਟ ਉਤਰ ਚੁੱਕਿਆ ਤੁਸੀਂ ਅੰਦਾਜ਼ਾ ਆਈਡੀਆ ਲਗਾ ਸਕਦੇ ਹੋ ਤਾਂ ਇਸ ਤੋਂ ਅੱਗੇ ਦਰਿਆ ਦੀ ਮੈਂ ਦਿਖਾਉਣਾ ਵਾ ਤਸਵੀਰ ਜਿਹੜਾ ਇਹ ਦਰਿਆ ਦੀ ਗੱਲ ਕਰੀ ਤਾਂ ਕਿੱਥੋਂ ਲੰਘਦਾ ਤਾਂ ਮੈਦ ਪਰ ਤੋਂ ਜੁਗਰਾਉਂ ਰੋਡ ਉਹ ਨਜ਼ਦੀਕ ਰੂਹ ਨਰਾਜ ਦੀ ਪਟੂਲ ਵੇਸ ਤਾਂ ਉੱਥੋਂ ਦੀ ਇਹ ਖਬਰ ਹੈ ਇਹ ਵੀਡੀਓ ਹੈ ਜੋ ਤੁਸੀਂ ਦੇਖ ਰਹੇ ਹੋ ਤਾਂ ਬਹੁਤ ਸਾਰੇ ਲੋਕ ਡਰੇ ਹੋਏ ਸੀ ਸਹਿਮੇ ਹੋਏ ਸੀ ਤਾਂ ਅਜੇ ਤੱਕ ਡਰਨ ਦੀ ਕਬਰਾਂਉਣ ਦੀ ਕੋਈ ਲੋੜ ਨਹੀਂ ਹੈ ਕਿਉਂਕਿ ਦਰਿਆ ਦਾ ਪਾਣੀ ਹੁਣ ਕਾਫੀ ਜ਼ਿਆਦਾ ਉਤਰ ਚੁੱਕਿਆ ਹੈ ਦੂਜੀ ਗੱਲ ਜੋ ਲੋਕ ਕਬਰਾਂਉਂਦੇ ਆ ਕਿਉਂਕਿ ਇਸ ਤੋਂ ਅੱਗੇ ਸਾਰਾ ਏਰੀਆ ਨੀਮ ਹੈ ਚਾਹੇ ਲੋਈਆਂ ਦੀ ਗੱਲ ਕਰ ਲਈ ਅੱਗੇ ਪਿੰਡ ਬਹੁਤ ਸਾਰੇ ਮਡਾਲਾ ਨੇਸ਼ਨ ਤੱਕ ਆ ਵਸਤੀ ਹੋਰ ਬਹੁਤ ਸਾਰੇ ਪਿੰਡ ਜਿੱਥੇ ਕਾਫੀ ਵਾਰ ਬੰਦ ਰੁੱਟੇ ਆ ਤੇ ਉੱਥੇ ਲੋਕ ਕਾਫੀ ਇਦਾਂ ਕਬਰ ਆਏ ਹੋਏ ਸਹਿਮੇ ਹੋਏ ਸੀ ਤਾਂ ਹੁਣ ਤੁਸੀਂ ਤਸਵੀਰ ਅਗਲੀ ਤਸਵੀਰ ਮੈਂ ਦਿਖਾਉਣਾ ਇਸ ਟੋਗ ਦੇ ਤੁਸੀਂ ਦੇਖੋ ਸਾਹਮਣੇ ਇੱਕ ਟੋਇਆ ਹੈ ਜਦੋਂ ਪਾਣੀ ਇਹ ਆਇਆ ਸੀ ਤਾਂ ਇਹ ਸਾਰਾ ਟੋਇਆ ਪਾਣੀ ਦੇ ਨਾਲ ਭਰ ਚੁੱਕਿਆ ਸੀ ਤੇ ਤਕਰੀਬਨ ਜੇਕਰ ਪਾਣੀ ਦੀ ਗੱਲ ਕਰੀਏ ਤਾਂ ਇਸ ਜਗ੍ਹਾ ਤੇ ਆ ਚੁੱਕਿਆ ਸੀ ਹੁਣ ਤੁਸੀਂ ਦੇਖ ਲਓ ਕਿ ਇਸ ਜਗ੍ਹਾ ਦੇ ਉੱਪਰ ਇਸ ਜਗ੍ਹਾ ਦੇ ਉੱਪਰੋਂ ਪਾਣੀ ਪਿੱਛੇ ਮੁੜ ਕੇ ਗਿਆ ਹੈ ਤਾਂ ਹੁਣ ਦਰਿਆ ਸਤਲੁਜ ਹੈ ਜੋ ਦਰਿਆ ਦੇ ਵਿੱਚ ਥੋੜਾ ਪਾਣੀ ਬਾਹਰ ਨੂੰ ਨਿਕਲਿਆ ਸੀ ਬਿਲਕੁਲ ਅੰਦਰ ਚੱਲ ਰਿਹਾ ਹੈ ਔਰ ਥੋੜਾ ਪਾਣੀ ਹੈ ਅੰਦਰ ਜੋ ਟਿਬੀਆਂ ਵਗੈਰਾ ਸੀ ਸਾਰਾ ਪਾਣੀ ਨਾਲ ਟਕੀਆਂ ਸੀ ਉਹ ਫਿਰ ਨੰਗੀਆਂ ਹੋ ਚੁੱਕੀਆਂ ਦੇਖ ਸਕਦੇ ਹੋ ਇਹ ਸਾਹਮਣੇ ਜੋ ਪੱਥਰ ਪਿਆ ਇਹ ਪੱਥਰਾਂ ਦੇ ਉੱਪਰ ਜਦੋਂ ਪਾਣੀ ਪੂਰਾ ਪੱਥਰ ਡੁੱਬ ਜਾਂਦਾ ਹੈ ਸੋ ਜਿਹੜੇ ਮੈਂ ਤੁਹਾਨੂੰ ਥਾਮਾ ਦਿਖਾਈਆਂ ਇਸ ਤੋਂ ਵੀ ਅੱਗੇ ਪਾਣੀ ਚਲਾ ਜਾਂਦਾ ਹੈ ਜਾਨਕਿ ਪੂਰਾ ਖਾਨ ਛਧਰਿਆ ਹੁੰਦਾ ਹੈ ਤਾਂ ਹੁਣ ਦਰਿਆ ਸਤਲੁਜ ਦਾ ਜੋ ਜਲ ਪੱਧਰ ਘਟ ਚੁੱਕਿਆ ਇੱਕ ਵਾਰ ਹੁੰਦੇ ਲੋੜ ਨਹੀਂ ਜਿਵੇਂ ਕੋਈ ਨਵੀਂ ਅਪਡੇਟ ਆਉਂਦੀ ਅਜੇ ਤੱਕ ਕੋਈ ਵੀ ਇਹੋ ਜਿਹੀ ਅਪਡੇਟ ਨਹੀਂ ਹੈ ਕਿ ਦਰਿਆ ਚ ਪਾਣੀ ਛੱਡਿਆ ਛੱਡਿਆ ਗਿਆ ਹੋਵੇ ਪਾਣੀ ਛੱਡਿਆ ਕਿੰਨਾ ਗਿਆ ਸੀ ਤਾਂ ਉਸ ਦਿ ਤੁਹਾਨੂੰ ਜਾਣਕਰ ਦੇ ਦਵਾਂਗੇ ਕਿ ਤਕਰੀਬਨ 65000 ਕਿਊਸਿਕ ਪਾਣੀ ਛੱਡਿਆ ਗਿਆ ਸੀ ਜੋ ਪਿਛਲੀ ਵਾਰ ਪਾਣੀ ਪਿਛਲੀ ਵਾਰ ਵੀ ਆਇਆ ਸੀਗਾ ਤਾਂ ਉਹ 60000 ਸੀ ਇਹ ਉਦੋਂ 5 1000 ਪਾਣੀ ਵੱਧ ਸੀ ਪਰ ਇੱਕ ਵਾਰ ਪਾਣੀ ਘਟ ਚੁੱਕਿਆ ਹੈ ਪਾਖੜਾ ਦਾ ਲੈਵਲ ਵੀ ਹੈ ਜੋ 1633 ਹੈ 1680 ਤੋਂ ਬਾਅਦ ਪਾਣੀ ਛੱਡਿਆ ਜਾਂਦਾ ਹੈ ਤਾਂ ਮੌਸਮ ਦੇ ਵਿੱਚ ਲਗਾਤਾਰ بارش ਹੋ ਰਹੀ ਹੈ ਇਸ ਚ ਕੋ ਦੋਰਾਵਾ ਨਹੀਂ ਕਿ ਪਾਣੀ ਦੁਬਾਰਾ ਵੀ ਆ ਸਕਦਾ ਪਰ ਇਸ ਟਾਈਮ ਦੀ ਜੋ ਸ਼ਾਮ ਦੇ 5 ਵਜੇ ਹੁਣ ਤਕਰੀਬਨ 7 ਮਿੰਟ ਦੀ ਹੁਣ 7 ਮਿੰਟ ਹੋ ਚੁੱਕੇ ਵੀਡੀਓ ਨੂੰ ਤਾਂ ਇਹ ਹੁਣ 7 ਅਗਸਤ 2025 ਦੇ ਤੁਸੀਂ ਵੀਡੀਓ ਦੇਖ ਰਹੇ ਹੋ ਤਾਂ ਇਹ ਵੀਡੀਓ ਨੂੰ ਬਾਅਦ ਤੋ ਸ਼ੇਅਰ ਜਰੂਰ ਕਰ ਦਿਓ ਤਾਂ ਜੋ ਆਮ ਲੋਕ ਜਿਹੜੇ ਡਰ ਦੇ ਨਾਲ ਸਹਿਮੇ ਹੋਇਆ ਕਈਆਂ ਨੇ ਆਪਣੇ ਜੋ ਸਮਾਨ ਹੈ ਦਾਣਾ ਫੱਕਾ ਜੋ ਵੀ ਉਹ ਛੱਤਾਂ ਤੇ ਰੱਖ ਲਿਆ ਤਾਂ ਉਹਨਾਂ ਦੀ ਕੁਬਰਾਹਟ ਦੂਰ ਹੋ ਜੇ ਮਨ ਚੋਂ ਡਰ ਠਿੱਕ ਜAVE ਸਰਾਂ ਦਾ ਬਹੁਤ-ਬਹੁਤ ਧੰਨਵਾਦ ਜੋ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਦਰਿਆ ਸਤਲੁਜ ਦੀ ਹੈ 7 ਅਗਸਤ 2025 ਟਾਈਮ ਸ਼ਾਮ ਦੇ 5 ਵਜੇ ਦੀ ਤਾਂ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਇਹ ਟੋਏ ਪਏ ਹੋਏ ਆ ਇਸ ਜਗ੍ਹਾ ਤੇ ਸਾਰਾ ਦਰਿਆ ਸਤਲੁਜ ਦਾ ਪਾਣੀ ਪਾਣੀ ਸੀ ਕਿਉਂਕਿ ਬੀਤੀ ਰਾਤ 12 ਵਜੇ ਪਾਣੀ ਇੱਥੇ ਆਉਂਦਾ ਹੈ ਤਸਵੀਰ ਤੱਕ ਇੱਥੇ ਸਿਰਫ ਪਾਣੀ ਪਾਣੀ ਹੁੰਦਾ ਹੈ ਪਰ ਹੁਣ ਦੀ ਜੋ ਮੈਂ ਤਾਜ਼ਾ ਅਪਡੇਟ ਤੁਹਾਨੂੰ ਦੇ ਰਿਹਾ ਵਾਂ ਦਰਿਆ ਸਤਲੁਜ ਦਾ ਪਾਣੀ ਹੁਣ ਉਤਰ ਚੁੱਕਿਆ ਕਿੰਨੇ ਫੁੱਟ ਉਤਰ ਚੁੱਕਿਆ ਤੁਸੀਂ ਅੰਦਾਜ਼ਾ ਆਈਡੀਆ ਲਗਾ ਸਕਦੇ ਹੋ ਤਾਂ ਇਸ ਤੋਂ ਅੱਗੇ ਦਰਿਆ ਦੀ ਮੈਂ ਦਿਖਾਉਣਾ ਵਾ ਤਸਵੀਰ ਜਿਹੜਾ ਇਹ ਦਰਿਆ ਦੀ ਗੱਲ ਕਰੇ ਤਾਂ ਕਿੱਥੋਂ ਲੰਘਦਾ ਤਾਂ ਮੈਦ ਪਰ ਤੋਂ ਜੁਗਰਾਉਂ ਰੋਡ ਉਹ ਨਜ਼ਦੀਕ ਰੂਹ ਨਰਾਜ ਦੀ ਪਟੂਲ ਵੇਸ ਤਾਂ ਉੱਥੋਂ ਦੀ ਇਹ ਖਬਰ ਹੈ ਇਹ ਵੀਡੀਓ ਹੈ ਜੋ ਤੁਸੀਂ ਦੇਖ ਰਹੇ ਹੋ ਬਹੁਤ ਸਾਰੇ ਲੋਕ ਡਰੇ ਹੋਏ ਸੀ ਸਹਿਮੇ ਹੋਏ ਸੀ ਤਾਂ ਅਜੇ ਤੱਕ ਡਰਨ ਦੀ ਕਬਰਾਂਉਣ ਦੀ ਕੋਈ ਲੋੜ ਨਹੀਂ ਹੈ ਕਿਉਂਕਿ ਦਰਿਆ ਦਾ ਪਾਣੀ ਹੁਣ ਕਾਫੀ ਜ਼ਿਆਦਾ ਉਤਰ ਚੁੱਕਿਆ ਹੈ ਦੂਜੀ ਗੱਲ ਜੋ ਲੋਕ ਕਬਰਾਂਉਂਦੇ ਆ ਕਿਉਂਕਿ ਇਸ ਤੋਂ ਅੱਗੇ ਸਾਰਾ ਏਰੀਆ ਨੀਮਾ ਹੈ ਚਾਹੇ ਲੋਹਿਆਂ ਦੀ ਗੱਲ ਕਰ ਲਈ ਅੱਗੇ ਪਿੰਡ ਬਹੁਤ ਸਾਰੇ ਮਡਾਲਾ ਨੇਸ਼ਨ ਤੱਕ ਆ ਵਸਤੀ ਹੋਰ ਬਹੁਤ ਸਾਰੇ ਪਿੰਡਾਂ ਜਿੱਥੇ ਕਾਫੀ ਵਾਰ ਬੰਦ ਰੁੱਟੇ ਆ ਤੇ ਉੱਥੇ ਲੋਕ ਕਾਫੀ ਇਦਾਂ ਕਬਰ ਆਏ ਹੋਏ ਸਹਿਮੇ ਹੋਏ ਸੀ ਤਾਂ ਹੁਣ ਤੁਸੀਂ ਅਗਲੀ ਤਸਵੀਰ ਮੈਂ ਦਿਖਾਉਣਾ ਇਸ ਤੱਕ ਤੁਸੀਂ ਦੇਖੋ ਸਾਹਮਣੇ ਇੱਕ ਟੋਇਆ ਹੈ ਜਦੋਂ ਪਾਣੀ ਇਹ ਆਇਆ ਸੀ ਤਾਂ ਇਹ ਸਾਰਾ ਟੋਇਆ ਪਾਣੀ ਦੇ ਨਾਲ ਭਰ ਚੁੱਕਿਆ ਸੀ ਤੇ ਤਕਰੀਬਨ ਜੇਕਰ ਪਾਣੀ ਦੀ ਗੱਲ ਕਰੀਏ ਤਾਂ ਇਸ ਜਗ੍ਹਾ ਤੇ ਆ ਚੁੱਕਿਆ ਸੀ ਹੁਣ ਤੁਸੀਂ ਦੇਖ ਲਓ ਕਿ ਇਸ ਜਗ੍ਹਾ ਦੇ ਉੱਪਰ ਇਸ ਜਗ੍ਹਾ ਦੇ ਉਪਰੋਂ ਪਾਣੀ ਪਿੱਛੇ ਮੁੜ ਕੇ ਗਿਆ ਹੈ ਤਾਂ ਹੁਣ ਦਰਿਆ ਸਤਲੁਜ ਹੈ ਜੋ ਦਰਿਆ ਦੇ ਵਿੱਚ ਥੋੜਾ ਪਾਣੀ ਬਾਹਰ ਨੂੰ ਨਿਕਲਿਆ ਸੀ ਬਿਲਕੁਲ ਅੰਦਰ ਚੱਲ ਰਿਹਾ ਔਰ ਥੋੜਾ ਪਾਣੀ ਹੈ ਅੰਦਰ ਜੋ ਟਿੱਬੀਆਂ ਵਗੈਰਾ ਸੀ ਸਾਰਾ ਪਾਣੀ ਨਾਲ ਟਕੀਆਂਈਆਂ ਸੀ ਉਹ ਫੇਰ ਨੰਗੀਆਂ ਹੋ ਚੁੱਕੀਆਂ ਦੇਖ ਸਕਦੇ ਹੋ ਇਹ ਸਾਹਮਣੇ ਜੋ ਪੱਥਰ ਪਿਆ ਇਹ ਪੱਥਰਾਂ ਦੇ ਉੱਪਰ ਜਦੋਂ ਪਾਣੀ ਪੂਰਾ ਪੱਥਰ ਡੁੱਬ ਜਾਂਦਾ ਹੈ ਸੋ ਜਿਹੜੇ ਮੈਂ ਤੁਹਾਨੂੰ ਥਾਮਾ ਦਿਖਾਈਆਂ ਇਸ ਤੋਂ ਵੀ ਅੱਗੇ ਪਾਣੀ ਚਲਾ ਜਾਂਦਾ ਹੈ ਜਾਨਕਿ ਪੂਰਾ ਆਫਾਨ ਚਦ ਰਿਆ ਹੁੰਦਾ ਹੈ ਤਾਂ ਹੁਣ ਦਰਿਆ ਸਤਲੁਜ ਦਾ ਜੋ ਜਲ ਪੱਧਰ ਘਟ ਚੁੱਕਿਆ ਇੱਕ ਵਾਰ ਹੁੰਦੇ ਲੋੜ ਨਹੀਂ ਜਿਵੇਂ ਕੋਈ ਨਵੀਂ ਅਪਡੇਟ ਆਉਂਦੀ ਅਜੇ ਤੱਕ ਕੋਈ ਵੀ ਇਹੋ ਜਿਹੀ ਅਪਡੇਟ ਨਹੀਂ ਹੈ ਕਿ ਦਰਿਆ ਚ ਪਾਣੀ ਛੱਡਿਆ ਛੱਡਿਆ ਗਿਆ ਹੋਵੇ ਪਾਣੀ ਛੱਡਿਆ ਕਿੰਨਾ ਗਿਆ ਸੀ ਤਾਂ ਉਸ ਦੀ ਤੁਹਾਨੂੰ ਜਾਣ ਕਰ ਦੇ ਦਵਾਂਗੇ ਤਕਰੀਬਨ 65000 ਕਿਊਸਿਕ ਪਾਣੀ ਛੱਡਿਆ ਗਿਆ ਸੀ ਜੋ ਪਿਛਲੀ ਵਾਰ ਪਾਣੀ ਪਿਛਲੀ ਵਾਰ ਵਹਿਆ ਸੀਗਾ ਤਾਂ ਉਹ 60000 ਸੀ ਇਹ ਉਦੋਂ 5 10000 ਪਾਣੀ ਵੱਧ ਸੀ ਪਰ ਇੱਕ ਵਾਰ ਪਾਣੀ ਘਟ ਚੁੱਕਿਆ ਹੈ ਪਾਖੜਾ ਨਾਲੇ ਆਪਣੇ ਵੀ ਹੈ ਜੋ 1633 ਹੈ 1680 ਤੋਂ ਬਾਅਦ ਪਾਣੀ ਛੱਡਿਆ ਜਾਂਦਾ ਹੈ ਤਾਂ ਮੌਸਮ ਦੇ ਵਿੱਚ ਲਗਾਤਾਰ بارش ਹੋ ਰਹੀ ਹੈ ਇਸ ਚ ਕੋ ਦੋਰਾਵਾ ਨਹੀਂ ਕਿ ਪਾਣੀ ਦੁਬਾਰਾ ਵੀ ਆ ਸਕਦਾ ਹੈ ਪਰ ਇਸ ਟਾਈਮ ਦੀ ਜੋ ਸ਼ਾਮ ਦੇ 5 ਵਜੇ ਹੁਣ ਤਕਰੀਬਨ 7 ਮਿੰਟ ਦੀ ਹੁਣ 7 ਮਿੰਟ ਹੋ ਚੁੱਕੇ ਆ ਵੀਡੀਓ ਨੂੰ ਤਾਂ ਇਹ ਹੁਣ 7 ਅਗਸਤ 2025 ਦੇ ਤੁਸੀਂ ਵੀਡੀਓ ਦੇਖ ਰਹੇ ਹੋ ਤਾਂ ਵੀਡੀਓ ਨੂੰ ਬਾਅਦ ਤੋ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਆਮ ਲੋਕ ਜਿਹੜੇ ਡਰ ਦੇ ਨਾਲ ਸਹਿਮੇ ਹੋਇਆ ਕਈਆਂ ਨੇ ਆਪਣੇ ਜੋ ਸਮਾਨ ਹੈ ਦਾਣਾ ਫੱਕਾ ਜੋ ਵੀ ਉਹ ਛੱਤਾਂ ਤੇ ਰੱਖ ਲਿਆ ਤਾਂ ਉਹਨਾਂ ਦੀ ਕੁبرਹਾਟ ਦੂਰ ਹੋ ਜੇ ਮਨ ਚੋਂ ਡਰ ਠਿੱਕ ਜਾਵੇ sarandi bod botdanbad